ਬਾਈ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਕੋਲ ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਤਰੀਕੇ ਦੇ ਨਮਕ ਮੌਜੂਦ ਨੇ ਤੇ ਇਹਨਾਂ ਦੇ ਕੀ ਕੀ ਹੈਲਥ ਬੈਨੀਫਿਟਸ ਨੇ, ਇਸ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ।
ਆਪਣੇ ਕੋਲ ਹੈਗਾ ਜੀ ਸੇਂਧਾ ਨਮਕ।
ਹਾਂਜੀ।
ਇੱਕ ਹੈਗਾ ਜੀ ਇਰਾਨੀ ਨਮਕ।
ਹਾਂਜੀ।
ਇਰਾਨੀ ਨਮਕ ਜੀ ਡੰਗਰ ਡੁੰਗਰਾਂ ਵਾਸਤੇ ਚੱਲ ਜਾਂਦਾ।
ਵਾਈਟ ਹੁੰਦਾ ਇਹਦਾ ਨਾਲ?
ਇਹ ਵਾਈਟ ਹੁੰਦਾ ਹੈ ਡੰਗ। ਜਿਹੜਾ ਪਾਕਿਸਤਾਨੀ ਹੁੰਦਾ ਸੇਂਧਾ ਨਮਕ, ਆਹ ਪਿੰਕ ਸਾਲਟ ਕਹਿੰਦੇ।
ਜਿਹਨੂੰ ਪਿੰਕ ਸਾਲਟ ਵੀ ਆਪਾਂ ਕਹਿ ਸਕਦੇ। ਹਾਂਜੀ।
ਇਹ ਹੁੰਦਾ ਕਾਲਾ, ਇਹ ਬਣਾਉਣਾ ਪੈਂਦਾ।
ਹਾਂਜੀ।
ਜਿਹੜਾ ਬੀਪੀ ਵੱਧਦਾ ਹੋਵੇ, ਘੱਟ ਹੁੰਦਾ ਹੋਵੇ, ਜਿਹਨੂੰ ਹੋਰ ਤਰ੍ਹਾਂ ਕਈ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ, ਉਹਦੇ ਵਿੱਚ ਵੀ ਕੰਮ ਹੁੰਦਾ। ਜਿਹੜਾ ਚਿੱਟਾ ਹੁੰਦਾ, ਉਹਦੇ 'ਚ ਕੈਮੀਕਲਾਂ ਹੁੰਦੀਆਂ। ਇਹ ਸਿੱਧਾ ਦੇਸੀ ਨਮਕ ਹੀ ਹੁੰਦਾ ਵੀਰੇ।
ਹਾਂਜੀ।
ਇਹ ਦੇਸੀ ਫਟਕੜੀ ਹੈਗੀ ਹੈ। ਇਹਦੇ 'ਚ ਮਤਲਬ ਕਿ ਇਹ 10 ਲੌਂਗ ਲੈ ਕੇ ਤੇ ਥੋੜੀ ਜਿਹੀ ਫਟਕੜੀ ਲੈ ਕੇ 3 ਦਿਨ ਨਾ ਬੋਤਲ 'ਚ ਪਾ ਕੇ, ਬੋਤਲ 'ਤੇ ਪਾ ਕੇ ਤੇ ਉਹਨੂੰ 3 ਦਿਨ ਨਾ ਰੱਖੀ ਰੱਖੋ। ਲੌਂਗ ਪਾ ਕੇ 10-12 'ਚ ਛੋਟੀ ਜਿਹੀ ਡਲੀ ਬੋਤਲ 'ਚ ਪਾ ਦਿਓ, 3 ਦਿਨ ਉਹਨੂੰ ਰੱਖੀ ਰੱਖੋ ਤੇ 3 ਦਿਨ ਦੇ ਬਾਅਦ ਜੇ ਉਹਦਾ ਆਪਾਂ ਕੁਰਲਾ ਕਰਾਂਗੇ ਨਾ, ਤਾਂ ਦੰਦ ਜ਼ਿੰਦਗੀ ਭਰ ਨਹੀਂ ਟੁੱਟੂਗੇ, ਨਾ ਹੀ ਉਹਨੂੰ ਕੀੜਾ ਲੱਗੂਗਾ। ਆਪਾਂ ਬਾਹਰਲੇ ਮੁਲਕਾਂ ਦੀ ਸਾਬਣ ਯੂਜ਼ ਕਰਦੇ ਆ ਤੇ ਪਹਿਲਾਂ ਆਪਣੇ ਬਜ਼ੁਰਗ ਇਹ ਯੂਜ਼ ਕਰਦੇ ਹੁੰਦੇ ਸੀ।
ਪੁਰਾਤਨ ਜਿਹੜਾ ਆਪਾਂ ਯੂਜ਼ ਕਰਦੇ ਆ ਰਹੇ
ਹਾਂਜੀ, ਉਹ ਯੂਜ਼ ਕਰਦੇ। ਨੈਗੇਟਿਵਿਟੀ ਵਾਸਤੇ ਵੀ ਘਰ ਰੱਖਣ ਵਾਸਤੇ ਲੈ ਜਾਂਦੇ ਨੇ ਲੋਕੀ।
ਅੱਛਾ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਕਿਸੇ ਸਬਜ਼ੀ ਵਿੱਚ ਜੇ ਉਹਦਾ ਜ਼ਾਇਕਾ ਬਣਾਉਣਾ ਹੈ ਤੇ ਨਮਕ ਦੀ ਅਹਿਮ ਭੂਮਿਕਾ ਹੁੰਦੀ ਹੈ ਤੇ ਕਈ ਤਰ੍ਹਾਂ ਦੇ ਨਮਕ ਮਾਰਕੀਟ ਵਿੱਚ ਮੌਜੂਦ ਨੇ। ਆਮ ਘਰਾਂ ਵਿੱਚ ਅਸੀਂ ਯੂਜ਼ ਕਰਦੇ ਹਾਂ ਵਾਈਟ ਨਮਕ ਤੇ ਬਾਈ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਕੋਲ ਤਿੰਨ ਨਹੀਂ, ਚਾਰ ਨਹੀਂ, ਪੰਜ ਪੰਜ ਤਰੀਕੇ ਦੇ ਨਮਕ ਮੌਜੂਦ ਨੇ ਤੇ ਇਹਨਾਂ ਦੇ ਕੀ ਕੀ ਹੈਲਥ ਬੈਨੀਫਿਟਸ ਨੇ, ਇਸ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ।
ਆਪਣੇ ਕੋਲ ਹੈਗਾ ਜੀ ਸੇਂਧਾ ਨਮਕ।
ਹਾਂਜੀ।
ਇੱਕ ਹੈਗਾ ਜੀ ਇਰਾਨੀ ਨਮਕ।
ਹਾਂਜੀ।
ਇਰਾਨੀ ਨਮਕ ਜੀ ਡੰਗਰ ਡੁੰਗਰਾਂ ਵਾਸਤੇ ਚੱਲ ਜਾਂਦਾ।
ਇਰਾਨੀ ਨਮਕ, ਇਹ ਰੰਗ ਵਾਈਟ ਹੁੰਦਾ ਇਹਦਾ ਨਾਲ?
ਇਹ ਵਾਈਟ ਹੁੰਦਾ ਹੈ ਡੰਗ। ਜਿਹੜਾ ਪਾਕਿਸਤਾਨੀ ਹੁੰਦਾ ਸੇਂਧਾ ਨਮਕ, ਆਹ ਪਿੰਕ ਸਾਲਟ ਕਹਿੰਦੇ।
ਜਿਹਨੂੰ ਪਿੰਕ ਸਾਲਟ ਵੀ ਆਪਾਂ ਕਹਿ ਸਕਦੇ। ਹਾਂਜੀ।
ਇਹ ਹੁੰਦਾ ਕਾਲਾ, ਇਹ ਬਣਾਉਣਾ ਪੈਂਦਾ।
ਹਾਂਜੀ, ਇਹ ਕਿੱਥੇ ਬਣਦਾ ਹੈ ਸਰ?
ਇਹ ਭਾਵੇਂ ਆਪਣੇ ਆਪ ਹੀ ਬਣਾ ਲਵੇ, ਇਕੱਠਾ ਕਰਕੇ ਨੂਣ ਵਿੱਚ ਮਸਾਲੇ ਮਸੂਲੇ ਪਾ ਕੇ, ਕੋਲਿਆਂ ਵਿੱਚ ਪਕਾ ਕੇ।
ਇਹ ਆਪਣੇ ਜਿਹੜਾ ਕਾਲਾ ਨਮਕ ਹੈ, ਇੰਡੀਆ ਵਿੱਚ ਬਣਦਾ ਹੈ?
ਇਹ ਇੰਡੀਆ ਵਿੱਚ ਹੀ ਬਣਦਾ।
ਜੀ।
ਹਾਂਜੀ।
ਤੇ ਜਿਹੜਾ ਪਾਕਿਸਤਾਨੀ ਨਮਕ ਕਹਿ ਰਹੇ, ਇਹ ਬਾਹਰੋਂ ਆਉਂਦਾ ਹੈ?
ਇਹ ਸੇਂਧਾ ਨਮਕ ਹੈ, ਇਹ ਪਾਕਿਸਤਾਨ ਤੋਂ ਹੀ ਆਉਂਦਾ।
ਹਾਂਜੀ।
ਹਾਂਜੀ।
ਤੇ ਕੀ ਕੀ ਹੈਲਥ ਬੈਨੀਫਿਟਸ ਨੇ ਇਹਦੇ?
ਇਹਦਾ ਬੀਪੀ ਦਾ ਜ਼ਿਆਦਾ ਚੱਲਦਾ ਜੀ। ਜਿਹੜਾ ਬੀਪੀ ਵੱਧਦਾ ਹੋਵੇ, ਘੱਟ ਹੁੰਦਾ ਹੋਵੇ, ਜਿਹਨੂੰ ਹੋਰ ਤਰ੍ਹਾਂ ਕਈ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ, ਉਹਦੇ ਵਿੱਚ ਵੀ ਕੰਮ ਹੁੰਦਾ। ਜਿਹੜਾ ਚਿੱਟਾ ਹੁੰਦਾ, ਉਹਦੇ 'ਚ ਕੈਮੀਕਲਾਂ ਹੁੰਦੀਆਂ। ਇਹ ਸਿੱਧਾ ਦੇਸੀ ਨਮਕ ਹੀ ਹੁੰਦਾ ਵੀਰੇ।
ਹਾਂਜੀ।
ਤੇ ਇਹ ਹੁੰਦੀ ਹੈ ਫਟਕੜੀ।
ਹਾਂਜੀ।
ਇਹ ਦੇਸੀ ਫਟਕੜੀ ਹੈਗੀ ਹੈ। ਇਹਦੇ 'ਚ ਮਤਲਬ ਕਿ ਇਹ 10 ਲੌਂਗ ਲੈ ਕੇ ਤੇ ਥੋੜੀ ਜਿਹੀ ਫਟਕੜੀ ਲੈ ਕੇ 3 ਦਿਨ ਨਾ ਬੋਤਲ 'ਚ ਪਾ ਕੇ, ਬੋਤਲ 'ਤੇ ਪਾ ਕੇ ਤੇ ਉਹਨੂੰ 3 ਦਿਨ ਨਾ ਰੱਖੀ ਰੱਖੋ।
ਹਾਂਜੀ।
ਲੌਂਗ ਪਾ ਕੇ 10-12 'ਚ ਛੋਟੀ ਜਿਹੀ ਡਲੀ ਬੋਤਲ 'ਚ ਪਾ ਦਿਓ, 3 ਦਿਨ ਉਹਨੂੰ ਰੱਖੀ ਰੱਖੋ ਤੇ 3 ਦਿਨ ਦੇ ਬਾਅਦ ਜੇ ਉਹਦਾ ਆਪਾਂ ਕੁਰਲਾ ਕਰਾਂਗੇ ਨਾ, ਤਾਂ ਦੰਦ ਜ਼ਿੰਦਗੀ ਭਰ ਨਹੀਂ ਟੁੱਟੂਗੇ, ਨਾ ਹੀ ਉਹਨੂੰ ਕੀੜਾ ਲੱਗੂਗਾ।
ਹਾਂਜੀ, ਫਿਟਕਰੀ।
ਹਾਂਜੀ।
ਐਂਟੀਸੈਪਟਿਕ ਵੀ ਹੈ, ਆਫਟਰ ਸ਼ੇਵਿੰਗ ਆਪਾਂ ਫਿਟਕਰੀ ਵੀ ਯੂਜ਼ ਕਰਦੇ ਹਾਂ।
ਹਾਂਜੀ, ਹਾਂਜੀ, ਉਹਦੇ ਵਾਸਤੇ ਵੀ ਕਾਮਯਾਬ ਹੈ ਜੀ।
ਹਾਂਜੀ।
ਹਾਂਜੀ। ਜਿਹਨੂੰ ਖਾਜ ਖੁਜਲੀ ਹੋ ਜਾਂਦੀ, ਉਹਦੇ 'ਚ ਵੀ ਕਾਮਯਾਬ ਹੈ। ਅੱਛਾ ਜੀ, ਆਪਣੇ ਕੋਲ ਮੁਲਤਾਨੀ ਮਿੱਟੀ ਵੀ ਹੈਗੀ ਆ ਜਿਹੜੀ ਹੁਣ ਆਪਾਂ ਬਾਹਰਲੇ ਮੁਲਕਾਂ ਦੀ ਸਾਬਣ ਯੂਜ਼ ਕਰਦੇ ਆ, ਤੇ ਪਹਿਲਾਂ ਆਪਣੇ ਬਜ਼ੁਰਗ ਇਹ ਯੂਜ਼ ਕਰਦੇ ਹੁੰਦੇ ਸੀ।
ਜੀ, ਪੁਰਾਤਨ ਜਿਹੜਾ ਆਪਾਂ ਯੂਜ਼ ਕਰਦੇ ਆ ਰਹੇ।
ਹਾਂਜੀ, ਉਹ ਯੂਜ਼ ਕਰਦੇ ਆ। ਤੇ ਹਲਦੀ ਹੋ ਗਈ ਆਪਣੀ ਪਕਾਈ ਹੋਈ, ਤੇ ਮਿਰਚਾਂ ਹੋ ਗਈ।
ਬਾਬਾ ਜੀ, ਜੇ ਗੱਲ ਕਰੀਏ ਖਾਲਸਾ ਜੀ, ਨਮਕ ਦੀ, ਕਿੰਨੇ ਤਰ੍ਹਾਂ ਦੇ ਨਮਕ ਆਪਣੇ ਕੋਲ ਮੌਜੂਦ ਨੇ?
ਮੇਰੇ ਕੋਲ ਜੀ ਚਾਰ ਤਰ੍ਹਾਂ ਦੇ ਨਮਕ ਮੌਜੂਦ ਨੇ ਜੀ। ਇੱਕ ਤਾਂ ਹੋ ਗਿਆ ਜੀ ਕਾਲਾ, ਅੱਛਾ, ਇੱਕ ਹੋ ਗਿਆ ਇਹ ਵਾਲਾ, ਇੱਕ ਹੋ ਗਿਆ ਇਹ ਚਿੱਟੇ ਵਾਲਾ, ਇਹਨੂੰ ਇਰਾਨੀ ਕਹਿੰਦੇ ਆ। ਇੱਕ ਹੋ ਗਿਆ ਇਹ, ਇਹਨੂੰ ਵੀ ਲੋਕੀ ਨਮਕ ਸਮਝੀ ਜਾਂਦੇ, ਲੇਕਿਨ ਹੈਗੀ ਫਟਕੜੀ ਆ।
ਤੇ ਜੇ ਇਰਾਨੀ ਨਮਕ ਦੀ ਗੱਲ ਕਰੀਏ ਤੇ ਇਹਦੀ ਵਰਤੋਂ ਕਿਸ ਚੀਜ਼ ਵਿੱਚ ਆਉਂਦੀ ਹੈ?
ਇਹਦੇ 'ਚ ਜਾਂ ਕਾਮਯਾਬ ਨਹੀਂ ਹੈਗਾ ਬਈ, ਇਹ ਡੰਗਰ ਡੁੰਗਰਾਂ ਨੂੰ ਤਾਂ ਪਾ ਦਿੰਦੇ ਆ ਬਸ।
ਡੰਗਰਾਂ ਨੂੰ?
ਹਾਂ, ਬਾਕੀ ਡੰਗਰਾਂ ਨੂੰ ਵੀ ਇਹੀ ਚੱਲਦਾ ਪਾਕਿਸਤਾਨੀ, ਇਰਾਨੀ ਕਾਮਯਾਬ ਨਹੀਂ ਹੈਗੇ।
ਤੇ ਤੁਸੀਂ ਇਦਾਂ ਹੀ ਜਿਹੜੇ ਲੋਕੀ ਖਰੀਦਣ ਆਉਂਦੇ ਨੇ ਨਮਕ ਤੁਹਾਡੇ ਕੋਲ, ਇਦਾਂ ਹੀ ਡਲੀਆਂ ਲੈ ਕੇ ਜਾਂਦੇ ਨੇ ਜਾਂ ਤੁਸੀਂ ਪਿਸ ਕੇ ਵੀ?
ਕਈ ਵਾਰੀ ਨਾ ਆਪਣੇ ਨੈਗੇਟਿਵਿਟੀ ਵਾਸਤੇ ਵੀ ਘਰ ਰੱਖਣ ਵਾਸਤੇ ਲੈ ਜਾਂਦੇ ਨੇ ਲੋਕੀ। ਹਾਂਜੀ, ਤੇ ਖਾਣ ਵਾਸਤੇ ਤਾਂ ਕਾਮਯਾਬ ਹੈ ਹੀ ਆ, ਦੇਸੀ ਨਮਕ ਹੈ।
ਤੇ ਕਾਲੇ ਨਮਕ ਦੀ ਜ਼ਿਆਦਾ ਵਰਤੋਂ ਕਿਸ ਚੀਜ਼ ਵਾਸਤੇ ਕਰਦੇ ਨੇ, ਕਿਸ ਚੀਜ਼ ਦਾ ਜ਼ਾਇਕਾ ਜ਼ਿਆਦਾ
ਮਤਲਬ ਕਿ ਕਈਆਂ ਤੇਜ਼ਾਬ ਤੂਜ਼ਬ ਬਣਦੀ, ਪੇਟ ਖਰਾਬ ਰਹਿੰਦਾ ਹੋਵੇ, ਉਹਦੇ ਵਿੱਚ ਕਾਮਯਾਬ ਹੈ ਕਾਲਾ ਨਮਕ। ਹਾਂਜੀ, ਜਿਹੜਾ ਬੀਪੀ ਵੱਧਦਾ ਹੋਵੇ, ਘਟਦਾ ਹੋਵੇ, ਉਹਦੇ 'ਚ ਸੇਂਧਾ ਨਮਕ ਚੱਲਦਾ। ਆਪਣੇ ਕੋਲ ਪੀਸਿਆ ਹੋਇਆ ਵੀ ਹੈਗਾ ਤੇ ਕਾਲਾ ਵੀ ਹੈਗਾ ਪੀਸਿਆ ਹੋਇਆ।
ਠੀਕ ਹੈ।
ਹਾਂਜੀ।
ਜਿਹੜਾ ਵਾਈਟ ਨਮਕ ਆਮ ਘਰਾਂ ਵਿੱਚ ਯੂਜ਼ ਕਰਦੇ ਆ ਆਪਾਂ, ਜਿਹਨੂੰ ਉਹ ਕਹਿੰਦੇ ਨੇ ਆਇਓਡੀਨ ਯੁਕਤ ਨਮਕ ਹੈ, ਉਹ ਕੀ ਚੀਜ਼ ਹੈ?
ਉਹ ਤਾਂ ਮੈਂ ਤੁਹਾਨੂੰ ਆਪ ਦੇ ਦੁਆਰਾ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ, ਉਹ ਤਾਂ ਵਰਤਣਾ ਹੀ ਨਹੀਂ ਚਾਹੀਦਾ। ਉਹ ਤਾਂ ਆਪਾਂ ਨੂੰ ਧੱਕੇ ਨਾਲ ਹੀ ਦੇਈ ਜਾ ਰਹੇ ਆ ਲੋਕੀ।
ਕਿ ਉਸ 'ਚ ਕੈਮੀਕਲ ਮੌਜੂਦ ਨੇ?
ਕੈਮੀਕਲ ਉਹਦੇ 'ਚ ਮਤਲਬ ਤਿਆਰ ਕਰਨਾ ਪੈਂਦਾ। ਇਹ ਪਰਮਾਤਮਾ ਨੇ ਆਪ ਕੁਦਰਤੀ ਬਣਾਇਆ ਹੈਗਾ। ਜਿਵੇਂ ਕਿ ਇਹ ਘਾਹ ਉਗਿਆ ਹੋਇਆ, ਇਹ ਕੁਦਰਤੀ ਉਗਿਆ ਹੋਇਆ, ਇਹ ਵੀ ਕੁਦਰਤੀ ਬਣਦਾ ਸੇਂਧਾ ਨਮਕ। ਜਿਹੜੀ ਪਾਕਿਸਤਾਨ ਤੋਂ ਸਿੰਧ ਨਦੀ ਜਾਂਦੀ ਹੈ ਨਾ, ਉਹਦੇ ਪਾਣੀ ਨਾਲ ਹੀ ਬਣਦਾ ਹੁਣ ਇਹ।
ਤੇ ਗੱਲਬਾਤ ਕੀਤੀ ਆਪਾਂ ਤੇ ਨਮਕ ਦੇ ਜਿਹੜੇ ਹੈਲਥ ਬੈਨੀਫਿਟਸ ਨੇ ਉਹਨਾਂ ਬਾਰੇ ਜਾਣਿਆ ਅਸੀਂ। ਤੇ ਆਮ ਘਰਾਂ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਵਰਤ ਸਕਦੇ ਹਾਂ, ਇਸ ਨਮਕ ਨੂੰ ਆਪਾਂ ਵਰਤ ਸਕਦੇ ਹਾਂ ਜਿਹਨੂੰ ਆਪਾਂ ਪਿੰਕ ਸਾਲਟ ਕਹਿੰਦੇ ਨੇ, ਤੇ ਇਹਦੇ ਕਾਫੀ ਹੈਲਥ ਬੈਨੀਫਿਟਸ ਨੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਹੀ ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਹਨੀ ਦੇ ਨਾਲ ਅਮਿਤ।